ਕੀ ਅਸਲੀ ਗੱਲ ਹੈ ਇਹ ਅਸਲੀ ਮੁੱਦਿਆਂ ਤੋਂ ਨਾ ਭਟਕਾਉਣ ਦਾ ਕੰਮ ਜਿਹੜਾ ਉਹ ਕਰਦੇ ਆ ਇੱਕ ਤਾਂ ਅੱਜ ਪਤਾ ਨਹੀਂ ਵਿਧਾਨ ਸਭਾ ਚ ਕਿਉਂਕਿ ਵਿਧਾਨ ਸਭਾ ਚ ਹਾਲਾਤ ਇਹੋ ਜਿਹੇ ਬਣਾਤੇ ਆ ਵੀ ਜਿੱਥੇ ਇਹ ਕਹਿੰਦੇ ਵੀ ਨਾ ਤਾਂ ਜ਼ੀਰੋ ਆਵਰ ਹੀ ਦੇਣਾ ਨਾ ਤੁਹਾਨੂੰ ਹੋਰ ਕਿਤੇ ਬੋਲਣ ਦੇਣਾ ਅੱਛਾ ਵੈਸੇ ਡੈਮੋਕ੍ਰੇਸੀ ਦੇ ਵਿੱਚ ਚੌਥੇ ਪਿੱਲਰ ਦਾ ਇਹ ਨਹੀਂ ਵੈਸੇ ਗळा ਘੁੱਟਿਆ ਹੋਇਆ ਤੁਸੀਂ ਤਾਂ ਕੁਝ ਕੁ ਚੰਗੇ ਲੋਕ ਹੈਗੇ ਆ ਜਿਹੜੇ ਸੱਚੀ ਗੱਲ ਹੈ ਪੰਜਾਬ ਦੀ ਆਵਾਜ਼ ਨੂੰ ਖੜੀ ਰੱਖਦੇ ਦੇਖੋ ਪਹਿਲੀ ਗੱਲ ਤਾਂ ਜਿਹੜੀ ਨੌਲੇਜ ਸ਼ੇਅਰਿੰਗ ਸਮਝੌਤਾ ਹੋਇਆ ਆ ਦਿੱਲੀ ਦੇ ਨਾਲ ਕਿਉਂਕਿ ਨੌਲੇਜ ਸ਼ੇਅਰਿੰਗ ਦਾ ਸਮਝੌਤਾ ਦਿੱਲੀ ਸਰਕਾਰ ਨਾਲ ਉਦੋਂ ਹੋਇਆ ਸੀ ਜਦੋਂ ਇਹਨਾਂ ਦੀ ਸਰਕਾਰ ਸੀ ਇਹਨਾਂ ਨੂੰ ਤੁਰੰਤ ਵਿਧਾਨ ਸਭਾ ਚ ਲਿਆ ਕੇ ਰੱਦ ਕਰਨਾ ਚਾਹੀਦਾ ਕਿਉਂਕਿ ਜੇ ਅੱਜ ਵੀ ਉਹ ਸਮਝੌਤਾ ਕੰਟੀਨਿਊ ਆ ਇਹਦਾ ਮਤਲਬ ਇਹ ਹੋਇਆ ਕਿ ਆਫੀਸ਼ੀਅਲੀ ਇਹ ਬੀਜੇਪੀ ਦੀ ਬੀ ਟੀਮ ਹੈ ਦੂਸਰੀ ਗੱਲ ਹੈ ਕਿ ਇਹਨਾਂ ਨੇ ਰਜਿਸਟਰੀਆਂ ਲਈ ਐਨਓਸੀ ਖਤਮ ਕੀਤਾ ਸੀ ਲੇਕਿਨ ਰਜਿਸਟਰੀ ਹੋ ਜਾਂਦੀ ਆ ਲੇਕਿਨ ਉਹਦੇ ਤੋਂ ਬਾਅਦ ਜੇ ਨਕਸ਼ਾ ਪਾਸ ਕਰਾਉਣਾ ਜੇ ਬਿਜਲੀ ਦਾ ਕਨੈਕਸ਼ਨ ਲੈਣਾ ਜੇ ਸਾਰਾ ਕੁਝ ਕਰਨਾ ਉਹਦੇ ਲਈ ਸਾਰੇ ਲਈ ਹਜੇ ਵੀ ਐਨਓਸੀ ਜਿਹੜੀ ਰਿਕੁਆਇਰਡ ਆ ਸੋ ਲੋਕੀ ਬਹੁਤ ਖੱਜਲ ਹੋ ਰਹੇ ਆ ਔਰ ਦੂਸਰਾ ਇਹਨਾਂ ਨੂੰ ਇਹ ਸਾਰਾ ਕੁਝ ਜਿਹੜਾ ਰੀਅਸੈਸ ਕਰਕੇ ਇਹਦੇ ਤੇ ਡਿਸੀਜਨ ਲੈ ਕੇ ਤਾਂ ਇਹਦੇ ਤੇ ਅੱਗੇ ਵਧਣ ਦੀ ਜਰੂਰਤ ਹੈ ਤੀਜਾ ਸਾਡੇ ਹਰਜੋਤ ਬੈਂਸ ਜੀ ਬਹੁਤ ਗੱਲ ਕਰਦੇ ਆ ਭਾਸ਼ਾ ਵਿਭਾਗ ਦੀ ਜਿਹੜੇ ਸਾਡੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਆ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਚੀਫ ਸਕੱਟਰੀ ਨੂੰ ਚਿੱਠੀ ਲਿਖੀ ਕਿ ਤੁਹਾਡੀਆਂ ਜਿਹੜੀਆਂ ਚਿੱਠੀਆਂ ਹੈਗੀਆਂ ਉਹ ਪੰਜਾਬ ਦੀਆਂ ਪੰਜਾਬੀ ਚ ਨਹੀਂ ਆ ਰਹੀਆਂ ਜਾਂ ਹਿੰਦੀ ਜਾਂ ਅੰਗਰੇਜ਼ੀ ਚ ਆ ਰਹੀਆਂ ਔਨ ਅਫੀਸ਼ਰ ਰਿਕਾਰਡ ਹੈ ਜਸਵੰਤ ਸਿੰਘ ਜਿਹੜੇ ਹੈਗੇ ਆ ਔਰ ਇਹ 2008 ਦਾ ਐਕਟ ਆ ਉਹਦੇ ਵਿੱਚ ਇਹ ਪ੍ਰੋਵੀਜ਼ਨ ਵੀ ਹੈਗੀ ਆ ਕਿ ਇਹਦੇ ਵਿੱਚ ਪੈਨਲਟੀ ਲੱਗ ਜੂਗੀ ਲੇਕਿਨ ਹਰਜੋਤ ਬੈਂਸ ਹਰ ਚੀਜ਼ ਨੂੰ ਝੂਠ ਬੋਲ ਕੇ ਐਕਚੁਅਲੀ ਵਕੀਲ ਹੈ ਕਿਉਂਕਿ ਕਿਉਂਕਿ ਬਿਲਕੁਲ ਕੰਪਲੀਟਲੀ ਝੂਠ ਬੋਲਦਾ ਕਿਉਂਕਿ ਬਾਕੀ ਤਾਂ ਮਾਸਟਰ ਦੇ ਮੁੰਡੇ ਨੇ ਮਾਸਟਰਾਂ ਨੂੰ ਕੁੱਟਣ ਵਾਲੀ ਕੋਈ ਕਸਰ ਨਹੀਂ ਛੱਡੀ ਮੈਨੂੰ ਲੱਗਦਾ ਤੇ ਮੁੜ ਕੇ ਕਹਿੰਦਾ ਸੀ ਵੀ ਮੈਂ ਕਿਸਾਨ ਦਾ ਮੁੰਡਾ ਤੇ ਫਿਰ ਕਿਸਾਨਾਂ ਨੂੰ ਐ ਟਕਾ ਕੇ ਕੁੱਟਿਆ ਅੱਛਾ ਅੱਜ ਕੱਲ੍ਹ ਇਹ ਜਿਹਨਾਂ ਦਾ ਲੁਧਿਆਣੇ ਦੇ ਵਪਾਰੀਆਂ ਨਾਲ ਬਹੁਤ ਆ ਤੇ ਮੈਂ ਵਪਾਰੀਆਂ ਨੂੰ ਇੱਕ ਸਲਾਹ ਦਿੰਨਾ ਵੀ ਜਿਹਦੇ ਜਿਹਦੇ ਨਾਲ ਇਹਨੇ ਕਿਹਾ ਵੀ ਮੇਰਾ ਤਾਂ ਬਹੁਤ ਪਿਆਰ ਆ ਮੈਂ ਤਾਂ ਫਲਾਣੇ ਦਾ ਮੁੰਡਾ ਮੈਂ ਤਾਂ ਫਲਾਣੇ ਦਾ ਮੁੰਡਾ ਉਹ ਕੈਟਾਗਰੀ ਨੂੰ ਠੋਕਦਾ ਜਰੂਰ ਆ ਹੁਣ ਲੁਧਿਆਣੇ ਦੇ ਵਪਾਰੀਆਂ ਨੂੰ ਬਚ ਕੇ ਰਹਿਣਾ ਚਾਹੀਦਾ ਕਿਉਂਕਿ ਅੱਜ ਕੱਲ ਇਹਨਾਂ ਦਾ ਹੀਜ ਜਿਹੜਾ ਲੁਧਿਆਣੇ ਦੇ ਵਪਾਰੀਆਂ ਨਾਲ ਬਹੁਤ ਆ ਸੋ ਮੈਂ ਤਾਂ ਇੰਨੀ ਕੁ ਤੁਹਾਡੇ ਨਾਲ ਕਿਉਂਕਿ ਅਸਲੀ ਗੱਲ ਹੈ ਕਿ ਤੁਸੀਂ ਆਵਾਜ਼ ਹੀ ਸਾਡੀ ਤੁਸੀਂ ਮੈਂ ਤਾਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੇ 4th ਪਿੱਲਰ ਦਾ ਵੀ ਇਹ ਹਾਲ ਹੋ ਗਿਆ ਪਰ ਤੁਹਾਡੇ ਚੋਂ ਬਹੁਤ ਬੰਦੇ ਅੱਜ ਵੀ ਬਹੁਤ ਚੰਗਾ ਕੰਮ ਕਰ ਰਹੇ ਆ ਕੱਲ ਵੀ ਮੈਂ ਇੱਕੋ ਗੱਲ ਕਹੀ ਸੀ ਅੰਦਰ ਕਿ ਜਿਹੜਾ ਖਾਸ ਕਰਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਈਟ ਚਲਾਈਆਂ ਜਾ ਰਹੀਆਂ ਉਹ ਬਿਲਕੁਲ ਇੱਕ ਪੰਜਾਬ ਦਾ ਇਮੇਜ ਖਰਾਬ ਕਰਨ ਲਈ ਚਲਾਈਆਂ ਜਾ ਰਹੀਆਂ ਸੋ ਇਸ ਕਰਕੇ ਇਹ ਸਾਰਾ ਚੀਜ਼ਾਂ ਜੇ ਮੈਨੂੰ ਅੰਦਰ ਬੋਲਣ ਦਾ ਮੌਕਾ ਮਿਲਿਆ ਮੈਂ ਕਿਹਾ ਪਤਾ ਨਹੀਂ ਇਹ ਨਹੀਂ ਬੋਲਣ ਦੇਣਾ ਕਿ ਨਹੀਂ ਦੇਣਾ ਇਹ ਨਹੀਂ ਹਾਊਸ ਚੱਲਣ ਦੇਣਾ ਕਿ ਨਹੀਂ ਦੇਣਾ ਕਿਉਂਕਿ ਇਹਨਾਂ ਕੋਲ ਅਸਲੀ ਗੱਲ ਹੈ ਕਹਿਣ ਨੂੰ ਕੁਝ ਹੈ ਨਹੀਂ ਅਚੇਕਾ ਕਾਪਾ ਹੋ ਗਿਆ ਕਿਸਾਨ ਜਿਹੜੇ ਅੱਜ ਸਵੇਰੇ ਸਾਢੇ 2:00 ਵਜੇ ਉੱਥੋਂ ਛੱਡਿਆ ਗਿਆ ਬਾਹਰ ਨਿਕਲਦੇ ਉਹਨਾਂ ਨੇ ਗੱਲਬਾਤ ਕੀਤੀ ਆ ਕਹਿੰਦੇ ਕਿ ਸੈਂਟਰ ਦੇ ਨਾਲ ਇਹ ਮਿਲ ਕੇ ਐਕਸ਼ਨ ਕੀਤਾ ਗਿਆ ਜੋ ਬੋਲੀ ਸੈਂਟਰ ਬੋਲਦੀ ਆ ਉਹੀ ਬੋਲੀ ਸਟੇਟ ਬੋਲਦੀ ਆ ਵੀ ਪੰਜਾਬ ਨੂੰ ਨੁਕਸਾਨ ਹੋ ਰਿਹਾ ਜੀ ਯਾਰ ਦੇਖੋ ਤੁਸੀਂ ਹੁਣ ਅੱਜ ਕੱਲ ਤਾਂ ਹਰ ਚੀਜ਼ ਔਨ ਰਿਕਾਰਡ ਆ ਅੱਜ ਅੱਜ ਹੁਣ ਔਨ ਅੱਜ ਹਰ ਚੀਜ਼ ਔਨ ਰਿਕਾਰਡ ਆ ਜੇ ਮੈਂ ਕਈ ਵਾਰੀ ਸਾਡੇ ਲੀਡਰ ਵੀ ਕਈ ਕਹਿੰਦੇ ਸੀ ਪਈ ਇਹ ਬੀ ਟੀਮ ਨਹੀਂ ਹੈ ਪਰ ਅਸਲੀਅਤ ਇਹ ਆ ਕਿ ਇਹ ਭਾਜਪਾ ਦੀ ਬੀ ਟੀਮ ਆ ਮੈਂ ਨੌਲੇਜ ਸ਼ੇਅਰਿੰਗ ਦੀ ਗੱਲ ਕਿਉਂ ਕਹੀ ਲੇਕਿਨ ਹਜੇ ਵੀ ਨੋਲਿਜ ਸ਼ੇਅਰਿੰਗ ਜਿਹੜਾ ਸਮਝੌਤਾ ਆ ਉਹ ਹਜੇ ਵੀ ਸਟੈਂਡ ਕਰਦਾ ਹੈ